ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ 9878123917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਇਹ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਬਾਈ ਰੋਮੀ ਕੋਲੇ ਪਹੁੰਚਿਆ। ਇੱਕ ਆਪਾਂ ਸੂਈ ਸਵਾਈ ਗਰਮੀ ਵਾਲਾ ਤੋਹਫਾ ਲੈ ਕੇ ਆਏ ਆ ਤੇ ਹੈ ਵੀ ਨਗੀਨਾ ਹੀ ਆ। ਗੱਲਬਾਤ ਬਾਈ ਨਾਲ ਕਰਾਵਾਂਗੇ ਤੇ ਬਹਿੜਾਂ ਦਾ ਬਾਈ ਕੋਲੇ ਖੜੀਆਂ 15 ਹੋਰ ਵੀ ਅੰਦਰ ਵੀ ਖੜੀਆਂ ਕੁਛ, ਤੇ ਜਿਹੜੀ ਬਾਈ ਕਹਿੰਦਾ ਸਿਲੈਕਟ ਹੋ ਗਈ ਉਸੇ ਨੂੰ ਅੱਜ ਆਪਾਂ ਪਾਵਾਂਗੇ। ਤੇ ਕੀ ਦਿੱਤਾ, ਕਦੋਂ ਸੂਈ ਆ, ਕਦੋਂ ਬਾਈ ਤੋਂ ਪੁੱਛ ਕੇ। ਸਾਂ ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਠਾਕ ਹੋ ਜੀ?
35804 ਜੀ।
9478635804।
104 ਜੀ।
ਪਿੰਡ ਜੀ?
ਮਹਿਰਾਜ ਜੀ।
ਜ਼ਿਲ੍ਹਾ?
ਬਠਿੰਡਾ ਜੀ।
ਤਹਿਸੀਲ?
ਰਾਮਪੁਰਾ ਫੂਲ ਜੀ।
ਅੱਛਾ, ਤਹਿਸੀਲ ਰਾਮਪੁਰਾ ਫੂਲ।
ਹਾਂਜੀ।
ਤੇ ਨੇੜੇ ਤੇੜੇ?
ਰਾਮਪੁਰਾ ਵੀ ਹੈ ਜੀ, ਭੁੱਚੋ ਵੀ ਆ ਤੇ ਨਥਾਣਾ ਵੀ ਹੈ ਜੀ।
ਓਕੇ ਜੀ। ਤੇ ਅੱਜ ਆਪਾਂ ਇੱਕ ਵੈੜ ਦਿਖਾ ਰਹੇ ਹਾਂ ਫਿਰ?
ਹਾਂਜੀ, ਇੱਕ ਵਾਰ ਗਾਈਆਂ ਤਾਂ ਸਾਡੇ ਕੋਲੇ ਆਮ ਹੀ ਬਾਈ 10 ਤੋਂ ਪਲੱਸ ਹੁੰਦੀਆਂ ਹੀ ਹੁੰਦੀਆਂ, ਜਦੋਂ ਮਰਜ਼ੀ ਆ ਜੇ, ਪਰ ਹੁੰਦੀਆਂ ਸੂਣ ਵਾਲੀਆਂ ਨੇ।
ਕਦੋਂ ਸੂਈ ਆ ਵੀਰੇ ਇਹ? ਜਦੋਂ ਮਰਜ਼ੀ ਕੋਈ ਆ ਜਾਏ, ਸੂਣ ਵਾਲੀਆਂ, ਜਿਹੜੀ ਹੁਣ ਸੂਈ ਜੋ ਪਾਈ ਜਾਣੀ
ਉਹ ਜਿਵੇਂ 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 ਸੂਈ ਜਾਣਗੀਆਂ ਉਵੇਂ ਅਸੀਂ ਗਾਈਆਂ ਦੀ ਵੀਡੀਓ ਪਾਈ ਜਾਵਾਂਗੇ ਬਾਈ।
ਤੇ ਜਿਹੜੀ ਰੋਮੀ ਆਪਾਂ ਸਕਰੀਨ ਤੇ ਵੈੜ ਵੇਖੀ ਜਾਂਦੇ ਆ ਹਨਾ, ਕਦੋਂ ਸੂਈ ਆ ਬਾਈ ਇਹ?
ਇਹਨੂੰ ਬਾਈ ਹਜੇ ਸਾਰੇ 20-25 ਮਿੰਟ ਹੋਏ ਆ ਸੂਈ।
20 ਤੋਂ 25 ਮਿੰਟ, ਜੇਰ ਪੈਣੀ ਬਾਕੀ ਆ।
ਜੇਰ ਹਜੇ ਬਾਈ ਹਜੇ ਹੁਣ ਤਾਂ ਉੱਠੀ ਆ ਬਾਈ ਸੂ ਕੇ।
ਠੀਕ ਆ। ਤੇ ਬੱਚਾ?
ਬੱਚਾ ਬੱਛੀ ਆ ਬਾਈ।
ਬੱਛੀ ਦੇਤੀ, ਡੱਬੀ ਬੱਛੀ ਆ ਨਾ ਚੰਗੀ, ਇੰਪੋਰਟਡ।
ਡੱਬੀ ਪੂਰੀ ਬੱਛੀ।
ਖੋਲਣ ਤੋਰਾ ਦਰ। ਤੇ ਰੋਮੀ ਕਿਹੜਾ ਸੂਆ, ਦੂਜਾ ਹੈ ਵੀਰੇ?
ਇਹ ਰੀਜਨਲ ਦੂਜਾ ਸੂਆ ਬਾਈ, ਸ਼ਰਲਾਂ ਦਾ
ਓਰੀਜਨਲ ਦੂਜਾ ਸੂਆ ਆ ਗਿਆ। ਤੇ ਬਾਕੀ ਦੀ ਗੱਲ, ਦੁੱਧ ਕਿੰਨਾ ਕੱਢਿਆ ਪਹਿਲੇ ਸੂਏ ਦਾ ਬਾਈ ਇਹਦਾ?
ਇਹਨੇ ਪਹਿਲੇ ਸੂਏ 22 ਕਿਲੋ।
ਤੇ ਐਤਕੀ ਫਿਰ
24-25 ਗਾਂ ਦੇ ਲੇਖੇ ਮੁੱਕੇ ਪਏ ਆ, ਮਗਰ ਹੋ ਕੇ ਦੇਖ ਢਿੱਲੋਂ ਬਾਈ।
24 ਤੋਂ 25 ਕਿਲੋ ਦੁੱਧ ਨਿਕਾਲ ਤੇ ਬਾਕੀ ਦੀ ਗੱਲ ਲੈ ਚਲੋ ਉਧਰ ਨੂੰ। ਬਾਕੀ ਦੀ ਗੱਲ ਇਹਨੇ ਗਰਮੀ ਨਹੀਂ ਹਨਾ ਜਮਾ ਨੇੜੇ ਤੇੜੇ ਵੀ ਆਉਣੇ।
ਨਾ
ਆਹ ਦੇਖੋ ਜੀ, ਥਣ ਲੇਵਾ ਕਰੋ ਚੈੱਕ।
ਆ, ਪਰ ਅਸੀਂ ਦੱਸਦੇ ਨਹੀਂ, ਸਾਨੂੰ ਮਾਲਕ ਨੇ ਜ਼ਰੂਰ ਦੱਸਿਆ ਵੀ ਬਹੁਤ ਹੀ ਚੰਗਾ ਸੀਮਨ ਲੱਗਿਆ ਹੋਇਆ ਇਹਦੇ, ਜਿਹੜਾ ਇਹ ਲੱਗਿਆ ਹੋਇਆ ਬਾਈ।
ਹੂੰ ਹੂੰ ਠੀਕ ਆ, ਸੀਮਨ ਚੰਗਾ ਲੱਗਿਆ। ਤੇ ਬਾਕੀ ਦੀ ਗੱਲ ਲੇਵਾ ਦੇਖ ਕਰਮਾਈ ਨੇ ਤਿਆਰ ਕੀਤਾ ਹਨਾ। ਆਹ ਦੇਖੋ ਜੀ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਕਰੋ ਚੈੱਕ ਨੇੜੇ ਤੋਂ ਤੁਹਾਨੂੰ ਕਰਾਈਏ ਚੈੱਕ।
ਹਾਂਜੀ,
ਤੇ ਸਾਫ ਸੁਥਰੀ ਬੜੀ ਆ ਹਨਾ ਬਾਈ।
ਉਹ ਯਾਰ ਲੇਖੇ ਮੁੱਕੇ ਪਏ, ਕਿਸੇ ਵੀ ਗੱਲ ਤੇ ਉਹ ਹੋਣੀ ਹੈਗੀ ਯਾਰ।
ਬਾਕੀ ਓਰੀਜਨਲ ਦੂਜਾ ਸੂਆ ਹਨਾ, ਉਵੇਂ ਨਹੀਂ ਕੋਈ ਗੱਲ ਹੈਗੀ ਵੀ ਕੋਈ ਸੂਆ ਤੇ।
ਓਰੀਜਨਲ ਦੂਜਾ ਸੂਆ ਬਾਈ, ਪੂਰੀ ਠੰਡੀ ਮਿੱਠੀ ਆ, ਆ ਕੇ ਅਗਲੇ ਨੂੰ ਧਾਰਾਂ ਮਰਵਾ ਕੇ ਸਾਰਾ ਕੁਝ ਕਰਕੇ ਦੇਵਾਂਗੇ ਬਾਈ।
ਹੂੰ ਹੂੰ ਫੇਰ ਦੇਵਾਂਗੇ। ਤੇ ਜੇਰ ਦੀ ਵੀਡੀਓ ਬਣਾ ਕੇ ਰੱਖ ਲੈਣੀ।
ਜੇ ਦੀ ਵੀਡੀਓ ਬਣਾ ਕੇ ਰੱਖਾਂਗੇ ਬਿੱਲ, ਜੇ ਜੇਰ ਦਾ ਸਾਨੂੰ ਏਦਾਂ ਵੀ ਲੱਗਿਆ ਇੱਕ ਕਿਣਕਾ ਵੀ ਅੰਦਰ ਹੋਇਆ ਸੀ, ਗਾਂ ਨਹੀਂ ਵੇਚਦੇ ਵੀਰੇ।
ਓਕੇ ਜੀ। ਤੇ ਰੋਮੀ ਫਿਰ ਦੁੱਧ ਐਤਕੀ ਕਿੰਨਾ ਦੇ ਦੂਗੀ?
24 ਤੋਂ 25 ਕਿਲੋ ਦੁੱਧ ਦੇ ਦੂ ਬਾਈ।
24 ਤੋਂ 25 ਕਿਲੋ ਦੇਣਾ ਵੀ ਫਾਇਦਾ ਵਾਲਾ ਹਨਾ।
ਤੇ ਦੇਣਾ ਵੀ 6 0 5 ਵਾਲਾ 5 0 ਵਾਲਾ, ਥਣ ਵੀ ਦੇਖ ਬਈ ਕਹੇ ਗੱਲ ਨਹੀਂ।
ਹੂੰ ਓਕੇ ਜੀ। ਹੁਣ ਬੈਠਣ ਨੂੰ ਜੇਰ ਨੂੰ ਕਰਦੀ ਆ ਹਨਾ।
ਹਾਂ, ਮੜੀ ਹੁਣ ਅੰਦਰ ਹੀ ਕਰਦੇ ਆ।
ਅੱਛਾ ਚਲੋ ਬਹਿ ਜਾਣ ਦੇ, ਕੋਈ ਨਹੀਂ। ਤੇ ਜੇਰ ਨੂੰ ਆ ਦੇਖੋ, ਥਣ ਦੇਖੋ ਕਿਹੋ ਜਿਹਾ, ਜੇਰ ਦੀ ਵੀਡੀਓ ਬਣਾ ਕੇ ਹਨਾ। ਤੇ ਲੜ ਤੁਰਿਆ ਵਾ ਦੇਖੋ। ਤੇ ਰੋਮੀ ਫਿਰ ਕਿੰਨੇ ਪੈਸੇ ਲੈਣੇ ਆ ਬਾਈ?
ਇਹਦਾ ਮੁੱਲ ਬਾਈ ਲੱਖ ਇੱਕ ਦਸ ਕੁਛ ਕਰਾਈ ਚੱਲ, 94,000 ਰੁਪਏ ਦੀ ਵੇਚਾਂਗੇ ਬਾਈ।
ਹੂੰ ਧਾਰਾਂ ਧੂਰਾਂ ਦੀ ਓਕੇ ਹੂ ਤੇਰੀ ਖਿੱਚ ਕੇ ਦੇਖੀ ਵੀ ਆ।
ਜਮਾ ਗਰੰਟਡ ਹੋਊਗੀ ਵੀਰੇ, ਹਰੇਕ ਚੀਜ਼ ਦੀ ਗਰੰਟਡ ਹੋਊਗੀ, ਸੀਲ ਠੰਡੀ ਜੋ ਵੀ ਹੋਊਗਾ ਕੰਮ ਗਰੰਟਡ।
ਹੂੰ ਠੀਕ ਆ ਵੀਰੇ। ਆ ਦੇਖੋ ਜੀ, ਥਣ ਲੇਵਾ ਨੇੜੇ ਤੋਂ ਕਰੋ ਚੱਕ, ਲੈ ਚੱਲ ਅੰਦਰ ਥੋੜੀ।
ਠੀਕ ਆ ਵੀਰੇ, ਮੋੜ ਲਿਓ।
ਕਰ ਦਈਏ ਅੰਦਰ ਹੀ?
ਕਰ ਦਿਓ ਜਿੱਥੇ ਮਰਜ਼ੀ ਕਰ, ਬਾਹਰ ਲਿਆਓ ਮਾੜਾ ਜਿਹਾ ਕੇਰਾਂ। ਆ ਦੇਖੋ ਜੀ, ਸਾਈਜ਼ ਫੁੱਲ, ਥਣ ਚੰਗੇ, ਦੁੱਧ ਬਾਈ ਦਾ ਕਹਿਣਾ ਵੀ 25 ਕਿਲੋ ਨੇ ਦੇ ਦੇਣਾ। ਤੇ ਸੀਲ ਠੰਡੀ ਆ ਬਾਈ?
ਹਾਂ ਬਾਈ, ਪੂਰੀ।
ਕੀ ਮੁੱਲ ਦੱਸਿਆ ਜੀ, ਦੁਬਾਰਾ ਫੇਰ ਦੱਸ ਦਿਓ।
94,000 ਰੁਪਿਆ ਮੁੱਲ, ਇੱਕ 10 15 ਜੋ ਵੀ ਕਰਾਉਣਾ ਕਰਾ ਲਾ।
ਤੇ ਵੱਡੇ ਸਾਈਜ਼ ਦੀ ਤੇ ਵਧੀਆ ਦੁੱਧ ਕੱਢਣ ਵਾਲੀ ਹਨਾ?
ਪੂਰੇ ਵੱਡੇ ਸਾਈਜ਼ ਦੀ, ਪੂਰੀ ਹੱਥੀਂ ਚਵਾਈ ਵਾਲੀ ਆ, ਮਸ਼ੀਨ ਵਾਲੀ ਵੀ ਆ। ਕੋਈ ਇਹੋ ਜੀ ਗੱਲ ਨਹੀਂ।
ਨੰਬਰ ਫੇਰ ਬੋਲ ਦਿਓ।
9478635804।
ਪਿੰਡ ਮਹਿਰਾਜ ਜੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਤੇ ਨੇੜੇ ਵੀ ਮੇਨ ਰਾਮਪੁਰਾ ਹੀ ਆ। ਇੱਕ ਵੈੜ ਸੀ, ਇੱਕ ਤੁਹਾਨੂੰ ਦਿਖਾਤੀ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ।